ਹਾਂਜੀ, ਦੱਸ ਦਿਓ।
ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਐਗਜ਼ੈਕਟਿਵ ਮੈਂਬਰ ਤੇ ਹਲਕਾ ਇੰਚਾਰਜ ਫਤਿਹਗੜ੍ਹ ਸਾਹਿਬ ਕੁਲਦੀਪ ਸਿੰਘ ਪਹਿਲਵਾਨ, ਜਿਹੜਾ ਹਰ ਸਾਲ ਦੀ ਤਰ੍ਹਾਂ ਤੇ ਅੱਜ ਪਹਿਲਵਾਨਾਂ ਦੀ ਛਿੰਝ ਮੇਲਾ ਕਰਾਇਆ ਜਾਂਦਾ ਕਿ ਅੱਜ ਨੌਜਵਾਨਾਂ ਨੂੰ, ਇਲਾਕੇ ਨੂੰ, ਸਾਰਿਆਂ ਨੂੰ ਬੇਨਤੀ ਵੀ ਕਰਦਾ, ਅਪੀਲ ਵੀ ਕਰਦਾ, ਕਿਉਂ ਕਰਕੇ ਅੱਜ ਨ- ਸਾਡੀ ਨੌਜਵਾਨੀ ਨਸ਼ਿਆਂ ਦੇ ਵਿੱਚ ਬਹੁਤ ਦਲਦਲ ਹੋਈ ਪਈ ਆ ਕਿ ਅੱਜ ਇਹ ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸਰਵਾ ਕਰਦੇ ਆ। ਅੱਜ ਬੱਚੇ ਕੋਈ ਗਿਆਰਾਂ ਸਾਲ ਦਾ, ਕੋਈ ਬਾਰਾਂ ਸਾਲ ਦਾ, ਇਸ ਤਰ੍ਹਾਂ ਕਰਕੇ ਸਾਡੇ ਬੱਚਿਆਂ ਨੂੰ ਬਹੁਤ ਜਵਾਨੀ ਦੇ ਵਿੱਚ ਡੁੱਬੇ ਪਏ ਆ। ਮੈਂ ਖਾਸ ਕਰਕੇ ਸਾਰੇ ਪਿੰਡ ਵਾਸੀਆਂ ਨੂੰ, ਪੰਚਾਇਤਾਂ ਨੂੰ, ਸਰਕਾਰਾਂ ਨੂੰ, ਸਾਰਿਆਂ ਨੂੰ ਮੈਂ ਅਪੀਲ ਵੀ ਕਰਦਾ, ਆਓ ਸਾਰੇ ਆਪਣੇ ਪਿੰਡਾਂ ਦੇ ਵਿੱਚ, ਕੱਲੇ ਕੱਲੇ ਪਿੰਡਾਂ ਦੇ ਵਿੱਚ ਗਰਾਊਂਡ ਖੋਲ੍ਹ ਦਈਏ ਤੇ ਜਿੰਮਾਂ ਖੋਲ੍ਹ ਦਈਏ। ਜਿਹੜੇ ਬੱਚੇ ਆਪਣੀ ਮਿਹਨਤ ਕਰਕੇ, ਚਾਹੇ ਕੋਈ ਕਬੱਡੀ ਦਾ ਪਲੇਅਰ ਹੋਵੇ, ਚਾਹੇ ਕੋਈ ਹਾਕੀ ਦਾ ਪਲੇਅਰ ਹੋਵੇ, ਚਾਹੇ ਕੋਈ ਕ੍ਰਿਕਟ ਦਾ ਹੋਵੇ, ਚਾਹੇ ਕੋਈ ਜਿਵੇਂ ਅੱਜ ਪਹਿਲਵਾਨੀ ਦੇ ਵਿੱਚ ਨੌਜਵਾਨ ਹਿੱਸਾ ਲੈ ਰਹੇ ਆ, ਪਹਿਲਵਾਨੀ ਦੇ ਵਿੱਚ ਹੁਣ ਆਓ ਕਨਾ ਆਪਾਂ ਰਲ ਮਿਲ ਕੇ ਇੱਕ ਹੰਭਲਾ ਮਾਰ ਕੇ ਆਪਾਂ ਪੰਜਾਬ ਦੀ ਜਵਾਨੀ ਨੂੰ ਬਚਾ ਕੇ ਜਿਹੜੇ ਸਾਡੇ ਨੌਜਵਾਨ ਆ, ਪ- ਪ- ਇਕੱਲੇ ਪੰਜਾਬ ਦੀ ਗੱਲ ਨਹੀਂ, ਪੂਰੇ ਭਾਰਤ ਦੇ ਵਿੱਚ, ਪੂਰੇ ਵ- ਵਰਲਡ ਦੇ ਵਿੱਚ ਨਾਮ ਕਰ ਸਕਣ। ਇੰਨੀਆਂ ਬੇਨਤੀਆਂ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਕੁਲਦੀਪ ਸਿੰਘ ਜੀ, ਜੋ ਕਿ ਪਿੰਡ ਮਾਜਰੀ ਅਕਾਲੀਆਂ। ਹਾਂਜੀ, ਕਰੋ ਜੀ ਸਟਾਰਟ ਫਿਰ। ਅਗਲੀ ਕੁਸ਼ਤੀ ਦੀ ਕਰੋ ਜੀ ਤਿਆਰੀ ਫਿਰ।